ਜੇਕਰ ਤੁਸੀਂ ਵੀ ਸੈਲਫੀ ਲੈਣ ਦੇ ਸ਼ੌਕੀਨ ਹੋ ਤਾਂ ਹੋ ਜਾਓ ਸਾਵਧਾਨ, ਨਹੀਂ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਖਾਲੀ ਹੋ ਜਾਵੇਗਾ ਬੈਂਕ ਅਕਾਊਂਟ। ਠੱਗਾਂ ਦੇ ਨਵੇਂ ਜੁਗਾੜ ਨੇ ਸ਼ਾਹੂਕਾਰਾਂ ਨੂੰ ਪਾਈਆਂ ਭਾਜੜਾਂ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਜਿਵੇਂ ਜਿਵੇਂ ਤਕਨੀਕੀ ਯੁੱਗ ਦੇ ਵਿੱਚ ਵਿਕਾਸ ਹੋ ਰਿਹਾ ਹੈ, ਉਵੇਂ ਉਵੇਂ ਸ਼ਾਤਰ ਠੱਗਾਂ ਦੇ ਵੱਲੋਂ ਧੋਖਾਧੜੀ ਦੇ ਨਵੇਂ ਤਰੀਕੇ ਲੱਭੇ ਜਾ ਰਹੇ ਨੇ। ਪਰ ਹੁਣ ਜੋ ਸਾਈਬਰ ਠੱਗੀ ਦਾ ਨਵਾਂ ਤਰੀਕਾ ਤੁਹਾਨੂੰ ਦੱਸਣ ਜਾ ਰਹੇ ਹਾਂ, ਉਸ ਨਾਲ ਲੋਕਾਂ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ ਅਤੇ ਲੋਕ ਆਪਣੇ ਮੋਬਾਈਲ ਤੋਂ ਸੈਲਫੀਆਂ ਲੈਣ ਤੋਂ ਵੀ ਡਰਨ ਲੱਗੇ ਨੇ। ਦੇਖੋ ਇਹ ਪੂਰੀ ਖਬਰ। ਆਧੁਨਿਕਤਾ ਦੇ ਅੱਜ ਦੇ ਦੌਰ ਦੇ ਵਿੱਚ ਜਿੱਥੇ ਸਮਾਰਟਫੋਨ ਦੀ ਉਪਲਬਧਤਾ ਅਤੇ ਇੰਟਰਨੈਟ ਦਾ ਤੇਜ਼ੀ ਨਾਲ ਵਿਸਥਾਰ ਲੋਕਾਂ ਲਈ ਕਾਫੀ ਫਾਇਦੇਮੰਦ ਸਾਬਤ ਹੋ ਰਿਹਾ ਹੈ, ਦੂਜੇ ਪਾਸੇ ਟੈਕਨੋਲੋਜੀ ਦਾ ਤੇਜ਼ੀ ਨਾਲ ਵਿਕਾਸ ਲੋਕਾਂ ਲਈ ਕਾਫੀ ਜ਼ਿਆਦਾ ਘਾਤਕ ਸਿੱਧ ਹੋ ਰਿਹਾ ਹੈ, ਕਿਉਂਕਿ ਕੁਝ ਸ਼ਾਤਰ ਲੋਕ ਟੈਕਨੋਲੋਜੀ ਦੀ ਦੁਰਵਰਤੋਂ ਕਰਕੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ। ਅੱਜ ਦੇ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਸਾਈਬਰ ਅਪਰਾਧ ਦੇ ਜਿਸ ਨਵੇਂ ਤਰੀਕੇ ਬਾਰੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਸ ਨੂੰ ਪਹਿਲਾਂ ਨਾ ਤੁਸੀਂ ਕਦੇ ਦੇਖਿਆ ਹੋਣਾ ਅਤੇ ਨਾ ਹੀ ਸੁਣਿਆ ਹੋਣਾ। ਠੱਗਾਂ ਦੇ ਨਵੇਂ ਤਰੀਕੇ ਨੇ ਤਾਂ ਲੋਕਾਂ ਦੀ ਨੀਂਦ ਤੱਕ ਉਡਾ ਕੇ ਰੱਖ ਦਿੱਤੀ ਹੈ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਖਬਰ ਧਿਆਨ ਨਾਲ ਸੁਣਿਓ ਤਾਂ ਕਿ ਕਿਤੇ ਬਾਅਦ ਦੇ ਵਿੱਚ ਤੁਹਾਨੂੰ ਪਛਤਾਣਾ ਨਾ ਪੈ ਜਾਵੇ। ਸੋ ਅਕਸਰ ਤੁਸੀਂ ਮੋਬਾਈਲ ਤੇ ਸੈਲਫੀ ਲੈਂਦਿਆਂ ਹੋਇਆਂ ਲੋਕਾਂ ਨੂੰ ਵੇਖਿਆ ਹੋਵੇਗਾ ਜਾਂ ਤੁਸੀਂ ਖੁਦ ਵੀ ਆਪਣੇ ਫੋਨ ਤੋਂ ਸੈਲਫੀ ਲੈਂਦੇ ਹੋਵੋਗੇ, ਪਰ ਹੁਣ ਅਜਿਹਾ ਕਰਨਾ ਤੁਹਾਨੂੰ ਭਾਰੀ ਪੈ ਸਕਦਾ ਹੈ, ਕਿਉਂਕਿ ਸਾਈਬਰ ਠੱਗਾਂ ਨੇ ਸੈਲਫੀ ਨੂੰ ਹੀ ਠੱਗੀ ਦਾ ਨਵਾਂ ਜ਼ਰੀਆ ਬਣਾ ਲਿਆ ਹੈ। ਕਿਉਂ ਹੋਗੇ ਨਾ ਸੁਣ ਕੇ ਹੈਰਾਨ? ਜੀ ਹਾਂ, ਇਹ ਸੱਚ ਹੈ। ਦਰਅਸਲ ਕਈ ਐਪਸ ਅਤੇ ਵੈਬਸਾਈਟ ਤੇ ਆਪਣੀ ਪਹਿਚਾਣ ਸਾਬਤ ਕਰਨ ਲਈ ਤੁਹਾਨੂੰ ਸੈਲਫੀ ਲੈਣ ਅਤੇ ਉਸ ਨੂੰ ਅਪਲੋਡ ਕਰਨ ਲਈ ਕਿਹਾ ਜਾਂਦਾ ਹੈ। ਅੱਜਕੱਲ੍ਹ ਬਹੁਤ ਸਾਰੇ ਬੈਂਕ ਅਤੇ ਕੰਪਨੀਆਂ ਇਸ ਤਕਨੀਕ ਦੀ ਵਰਤੋਂ ਕਰ ਰਹੀਆਂ ਨੇ। ਇਸ ਨੂੰ ਸੈਲਫੀ ਪ੍ਰਮਾਣਿਕਤਾ ਕਿਹਾ ਜਾਂਦਾ ਹੈ। ਇਸ ਟੈਕਨੋਲੋਜੀ ਦੇ ਜ਼ਰੀਏ ਇਹ ਸਾਬਤ ਕੀਤਾ ਜਾਂਦਾ ਹੈ ਕਿ ਤੁਸੀਂ ਉਹੀ ਵਿਅਕਤੀ ਹੋ ਜਿਸ ਦਾ ਦਾਅਵਾ ਕੀਤਾ ਜਾ ਰਿਹਾ, ਪਰ ਸਾਈਬਰ ਧੋਖੇਬਾਜ਼ ਇਸ ਤਕਨੀਕ ਦਾ ਭਰਪੂਰ ਫਾਇਦਾ ਚੁੱਕ ਰਹੇ ਨੇ ਅਤੇ ਹੁਣ ਸੈਲਫੀ ਪ੍ਰਮਾਣਿਕਤਾ ਦੇ ਰਾਹੀਂ ਭੋਲੇ ਭਾਲੇ ਲੋਕਾਂ ਨਾਲ ਸਾਈਬਰ ਠੱਗੀ ਹੋਣ ਲੱਗੀ ਹੈ। ਹੁਣ ਤੁਹਾਨੂੰ ਉਹ ਤਰੀਕਾ ਵੀ ਦੱਸਾਂਗੇ ਕਿ ਕਿਵੇਂ ਠੱਗਾਂ ਦੇ ਵੱਲੋਂ ਧੋਖਾਧੜੀ ਕੀਤੀ ਜਾਂਦੀ ਹੈ। ਦਰਅਸਲ ਠੱਗ ਅਜਿਹੇ ਦੇ ਵਿੱਚ ਸਾਈਬਰ ਫਿਸ਼ਿੰਗ ਹਮਲੇ ਕਰਦੇ ਨੇ, ਜਿਸ ਦੇ ਵਿੱਚ ਇੱਕ ਲਿੰਕ ਫਰਜ਼ੀ ਈਮੇਲ ਜਾਂ ਫਿਰ ਮੈਸੇਜਿਸ ਦੇ ਰਾਹੀਂ ਤੁਹਾਨੂੰ ਭੇਜਿਆ ਜਾਂਦਾ ਹੈ। ਇਸ ਤੋਂ ਬਾਅਦ ਜਿਵੇਂ ਹੀ ਤੁਸੀਂ ਉਸ ਲਿੰਕ ਤੇ ਕਲਿੱਕ ਕਰਦੇ ਹੋ ਤਾਂ ਉਸ ਨੂੰ ਓਪਨ ਕਰਕੇ ਉਸ ਤੇ ਸੈਲਫੀ ਪਾਉਂਦੇ ਹੋ ਤਾਂ ਇਸ ਦੀ ਦੁਰਵਰਤੋਂ ਹੋ ਜਾਂਦੀ ਹੈ। ਸਾਈਬਰ ਅਪਰਾਧੀ ਕਿਸੇ ਤਰ੍ਹਾਂ ਫੋਨ ਤੇ ਮਾਲਵੇਅਰ ਇੰਸਟਾਲ ਕਰ ਲੈਂਦੇ ਨੇ, ਜਿਸ ਤੋਂ ਬਾਅਦ ਉਹ ਡਿਵਾਈਸ ਦੇ ਕੈਮਰੇ ਨੂੰ ਕੰਟਰੋਲ ਕਰਨ ਲੱਗਦੇ ਨੇ ਅਤੇ ਤੁਹਾਡੀ ਇਜਾਜ਼ਤ ਤੋਂ ਬਿਨਾਂ ਸੈਲਫੀਆਂ ਲੈਣੀਆਂ ਸ਼ੁਰੂ ਕਰ ਦਿੰਦੇ ਨੇ।
ਬਹੁਤ ਸਾਰੇ ਮਾਮਲੇ ਦੇ ਵਿੱਚ ਸਾਈਬਰ ਅਪਰਾਧੀ ਲੋਕਾਂ ਦੇ ਪ੍ਰੋਫਾਈਲ ਜਾਂ ਫਿਰ ਉਹਨਾਂ ਦੇ ਸੋਸ਼ਲ ਮੀਡੀਆ ਖਾਤੇ ਤੋਂ ਫੋਟੋਆਂ ਚੋਰੀ ਕਰਕੇ ਕਰਦੇ ਨੇ। ਇਸ ਤੋਂ ਬਾਅਦ ਡੀਪਫੇਕ ਯਾਨੀ ਕਿ AI ਦੀ ਮਦਦ ਨਾਲ ਉਸ ਤੋਂ ਕੁਝ ਵੀ ਬਣਾਇਆ ਜਾ ਸਕਦਾ ਹੈ। ਸਾਈਬਰ ਅਪਰਾਧੀ ਤੁਹਾਡੀ ਸੈਲਫੀ ਦੇ ਨਾਲ ਬੈਂਕ ਤੇ ਤੁਹਾਡੇ ਨਾਂ ਤੋਂ ਲੋਨ ਲੈ ਸਕਦੇ ਨੇ ਜਾਂ ਫਿਰ ਸੈਲਫੀ ਦੀ ਵਰਤੋਂ ਕਰਕੇ ਬੈਂਕ ਖਾਤੇ ਦੇ ਵਿੱਚੋਂ ਪੈਸੇ ਕਢਵਾ ਸਕਦੇ ਨੇ। ਸਾਈਬਰ ਅਪਰਾਧੀ ਸੈਲਫੀ ਦੇ ਰਾਹੀਂ ਸਿਮ ਕਾਰਡ ਕਲੋਨ ਵੀ ਕਰ ਸਕਦੇ ਨੇ। ਇਸ ਤੋਂ ਬਾਅਦ ਫੋਨ ਤੇ ਆਉਣ ਵਾਲੇ ਸਾਰੇ ਕਾਲ, ਮੈਸੇਜਸ, OTP ਆਸਾਨੀ ਨਾਲ ਠੱਗਾਂ ਤੱਕ ਪਹੁੰਚ ਜਾਂਦੇ ਨੇ। ਸੋ ਹੁਣ ਤੁਹਾਨੂੰ ਇਹ ਵੀ ਦੱਸਾਂਗੇ ਕਿ ਸੈਲਫੀ ਧੋਖਾਧੜੀ ਤੋਂ ਕਿਸ ਤਰੀਕੇ ਨਾਲ ਬਚਿਆ ਜਾ ਸਕਦਾ ਹੈ। ਨੰਬਰ 1, ਸੈਲਫੀ ਧੋਖਾਧੜੀ ਤੋਂ ਬਚਣ ਲਈ ਡਿਵਾਈਸ ਤੇ ਪ੍ਰਾਪਤ ਹੋਏ ਕਿਸੇ ਵੀ ਅਣਜਾਣ ਲਿੰਕ, ਈਮੇਲ ਤੇ ਸੰਦੇਸ਼ਾਂ ਤੇ ਕਲਿੱਕ ਨਾ ਕਰੋ, ਤਾਂ ਜੋ ਤੁਹਾਨੂੰ ਬਾਅਦ ਦੇ ਵਿੱਚ ਪਛਤਾਣਾ ਨਾ ਪਵੇ। ਡਿਵਾਈਸ ਸੁਰੱਖਿਆ ਦੇ ਲਈ ਦੋ ਸਟੈਪ ਪ੍ਰਮਾਣਿਕਤਾ ਦੀ ਵਰਤੋਂ ਕਰੋ। ਸਾਰੇ ਸੋਸ਼ਲ ਮੀਡੀਆ ਖਾਤਿਆਂ ਦੀ ਸੁਰੱਖਿਆ ਦੇ ਲਈ ਦੋ ਸਟੈਪ ਪੁਸ਼ਟੀਕਰਨ ਚਾਲੂ ਰੱਖੋ। ਆਪਣੀ ਨਿੱਜੀ ਜਾਣਕਾਰੀ, ਬੈਂਕ ਵੇਰਵਾ ਅਤੇ ਪਾਸਵਰਡ ਆਦਿ ਕਿਸੇ ਨਾਲ ਵੀ ਸਾਂਝਾ ਨਾ ਕਰੋ। ਫੋਨ ਨੂੰ ਹਮੇਸ਼ਾ ਨਵੇਂ ਸੌਫਟਵੇਅਰ ਦੇ ਨਾਲ ਅਪਡੇਟ ਰੱਖੋ ਅਤੇ ਐਂਟੀਵਾਇਰਸ ਸੌਫਟਵੇਅਰ ਵੀ ਰੱਖੋ, ਤਾਂ ਜੋ ਮਾਲਵੇਅਰ ਤੋਂ ਬਚਾਅ ਹੋ ਸਕੇ। ਸੋ ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਤੁਹਾਡੇ ਲਈ ਕਾਫੀ ਫਾਇਦੇਮੰਦ ਸਾਬਤ ਹੋਵੇਗੀ, ਤੁਸੀਂ ਜਾਗਰੂਕ ਹੋਵੋਗੇ ਅਤੇ ਸਾਈਬਰ ਧੋਖਾਧੜੀ ਤੋਂ ਤੁਹਾਡਾ ਬਚਾਅ ਹੋਵੇਗਾ। ਸੋ ਵਧੇਰੇ ਅਪਡੇਟ ਅਤੇ ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਲਈ ਦੇਖਦੇ ਰਹੋ Hamdard TV।